ਓ ਕਾਲ ਕੁਹਾੜਾ ਵੱਢ ਜੂ ਵਿਰਸਾ ਜੌਹਰੀ ਢਾਬ ਦਿਆ, ਵਿਰਸਾ ਜੌਹਰੀ ਢਾਬ ਦਿਆ। ਹਾਂ। ਛੱਡਣਾ ਮਾਨ ਸਰੋਵਰ ਇਕ ਦਿਨ ਹੰਸ ਪੰਜਾਬ ਦਿਆ।
ਤੂੰ ਦੇਗ ਨਹੀਂ ਕਰ ਪਾਉਂਦਾ ਢਾਬੇ ਬਹਿ ਕੇ ਬਾਬੇ ਦੀ, ਸਦਾ ਬੰਦ ਨਹੀਂ ਮਿਲਣੀ, ਓਏ ਸਦਾ ਬੰਦ ਨਹੀਂ ਮਿਲਣੀ ਤੈਨੂੰ ਬੋਤਲ ਨਾਭੇ ਦੀ।
ਚੜ੍ਹਿਆ ਰਹੂ ਪਤੀਲਾ, ਚੜ੍ਹਿਆ ਰਹੂ ਪਤੀਲਾ, ਸ਼ੌਂਕੀ ਗਰਮ ਕਬਾਬ ਦਿਆ, ਓਏ ਗਰਮ ਕਬਾਬ ਦਿਆ। ਛੱਡ ਜੇ ਮਾਨ ਸਰੋਵਰ, ਛੱਡਣਾ ਮਾਨ ਸਰੋਵਰ ਇਕ ਦਿਨ ਹੰਸ ਪੰਜਾਬ ਦਿਆ।
ਸਹੀ ਟਾਈਮ ਦਾ ਮਾਰਿਆ ਬੰਨੇ ਬਲੈਤੀ ਘੜੀਆਂ ਨੂੰ। ਹਾਂ। ਜਾਣੇ ਬਦਲ ਡਰਾਈਵਰ, ਬਈ ਜਾਣੇ ਬਦਲ ਡਰਾਈਵਰ, ਛੱਡ ਜਾਣ ਕਾਰਾਂ ਖੜ੍ਹੀਆਂ ਨੂੰ।
ਇੱਥੇ ਸੁੰਨਸਾਨ ਹੋ ਜਾਣੀ ਸ਼ੌਂਕੀ ਢੋਲ ਰਬਾਬ ਦਿਆ, ਓਏ ਸ਼ੌਂਕੀ ਢੋਲ ਰਬਾਬ ਦਿਆ। ਛੱਡਣਾ ਪਊ ਸਰੋਵਰ, ਛੱਡ ਜੇ ਮਾਨ ਸਰੋਵਰ ਇਕ ਦਿਨ ਹੰਸ ਪੰਜਾਬ ਦਿਆ।
ਇਹਨੇ ਖੱਦਰ ਗਾਤ ਨੂੰ ਖਾ ਜੂ ਪੈਨੇ ਨਰਮ ਦਰੇਸਾਂ ਨੂੰ। ਤੇਲ ਸਰ੍ਹੋਂ ਦਾ ਨਿੰਦ ਕੇ, ਬਈ ਤੇਲ ਸਰ੍ਹੋਂ ਦਾ ਨਿੰਦ ਕੇ ਅਤਰ ਕੇਸਾਂ ਨੂੰ।
ਇਹ ਤਾਂ ਰੌਜਲ ਤੋਂ ਪਾ, ਰੌਜਲ ਤੋਂ ਨਰ ਲੇਪ, ਭਰੇ ਤੂੰ ਕਮਲ ਤਲਾਬ ਦਿਆ, ਓਏ ਭਰੇ ਤੂੰ ਕਮਲ ਤਲਾਬ ਦਿਆ। ਛੱਡਣਾ ਪਊ ਸਰੋਵਰ, ਤੈਨੂੰ ਛੱਡਣਾ ਪਊ ਸਰੋਵਰ ਇਕ ਦਿਨ ਹੰਸ ਪੰਜਾਬ ਦਿਆ।
ਅਜ਼ਰਾਈਲ ਹਮੇਸ਼ਾ ਦੇਖੇ ਮਿਸਲ ਰਜਿਸਟਰ ਨੂੰ। ਹਾਂ। ਟਾਈਮ ਉੱਕਣ ਨਹੀਂ ਦੇਣਾ, ਬਈ ਟਾਈਮ ਉੱਕਣ ਨਹੀਂ ਦੇਣਾ, ਲੈ ਜਾਣ ਪਕੜ ਮਨਿਸਟਰ ਨੂੰ।
ਖਾਲੀ ਹੱਥੀਂ ਤੁਰ ਜੇ, ਖਾਲੀ ਹੱਥੀਂ ਤੁਰ ਜੇ, ਮਾਲਕ ਬਹੁਤੀ ਦਾਬ ਦਿਆ, ਹੋ ਮਾਲਕ ਬਹੁਤੀ ਦਾਬ ਦਿਆ। ਛੱਡਣਾ ਪਊ ਸਰੋਵਰ, ਛੱਡ ਜੇ ਮਾਨ ਸਰੋਵਰ ਇਕ ਦਿਨ ਹੰਸ ਪੰਜਾਬ ਦਿਆ।
ਕਾਲ ਬਲੀ ਸਿਰ ਸਭ ਦੇ ਮਾਲਕ ਮੀਰੀ ਪੀਰੀ ਦੇ। ਪੈਣ ਵਿਛੋੜੇ ਜਵਾਨੋ, ਪੈਣ ਵਿਛੋੜੇ ਜਵਾਨੋ, ਇੱਕ ਦਿਨ ਅਰਧ ਸਰੀਰੀ ਦੇ।
ਕਾਲ ਜ਼ਹਿਰ ਜਿਉਂ ਚੱਬ ਦੂ ਤੈਨੂੰ, ਕਾਲ ਜ਼ਹਿਰ ਜਿਉਂ ਚੱਬ ਦੂ ਤੈਨੂੰ, ਮੋਰ ਕਛਾਬ ਦਿਆ, ਓਏ ਤੈਨੂੰ ਮੋਰ ਕਛਾਬ ਦਿਆ। ਛੱਡ ਜੇ ਮਾਨ ਸਰੋਵਰ ਇਕ ਦਿਨ ਹੰਸ ਪੰਜਾਬ ਦਿਆ।